4 ਦਿਨ ਪਹਿਲਾਂ ਅਸੀਂ, 5 ਦਿਨ ਪਹਿਲਾਂ ਜਿਹੜੀ ਗੱਡੀ ਨੂੰ ਸੈੱਟ ਕਰਦੇ ਫਿਰਦੇ ਸੀ, ਚੰਗੇ ਪੈਸੇ ਖਰਚੇ, 700-800 ਰੁਪਈਆ ਖਰਚਿਆ। ਇਕੱਲੇ ਅੰਦਰ ਪਾਸੇ ਸੀਟਾਂ ਉਹ ਸਾਫ਼ ਕਰਾਈ, ਉੱਪਰੋਂ ਛੱਤ ਲਵਾਈ, ਦਿਖਾਈ ਸੀਗੀ ਵੀਡੀਓ ਦੇ ਵਿੱਚ। ਗੱਡੀ ਸਾਰੀ ਵਧੀਆ ਬਣ ਗਈ, ਐਨ ਪੂਰੀ ਵਧੀਆ। ਦੂਜੇ ਕੁ ਦਿਨ ਹੀ ਗੱਡੀ ਦਾ ਐਕਸੀਡੈਂਟ ਹੋ ਗਿਆ, ਜਮਾਂ ਹੀ ਟੁੱਟ ਗਈ, ਸਿੱਟਣੀ ਹੀ ਪਈ ਗੱਡੀ ਹੁਣ। ਤੇ ਮੇਰਾ ਚੇਤਾ ਨਹੀਂ ਰਹੀ, ਮੈਂ ਤੁਹਾਨੂੰ ਵੀਡੀਓ ਦਿਖਾਉਣੀ ਸੀਗੀ। ਦੇਖ ਕੇ ਨਾ ਬੰਦੇ ਦਾ ਮਨ ਜਿਹਾ ਹੁੰਦਾ ਫਿਰ ਵੀ ਇੰਨਾ ਕੁਛ ਕੀਤਾ ਗੱਡੀ ਤੇ, ਤੇ ਵੀ ਫੇਰ ਵੀ ਐਂ ਹੋ ਗਿਆ, ਉਹ ਵੀ ਦੂਜੇ ਤੀਜੇ ਦਿਨ ਹੀ, ਹਨਾ। ਤੇ ਬਾਅਦ ਐਂ ਚੇਤਾ ਵੀ ਕਾਹਦਾ, ਮਨ ਜਿਹਾ ਹੀ ਨਹੀਂ ਕੀਤਾ ਵੀਡੀਓ ਬਣਾਉਣ ਦਾ। ਤੇ ਜਿੱਦਣੇ ਹੁਣ ਕਦੇ ਗਏ ਉਹਦੇ ਵਿੱਚੋਂ ਕੁਛ ਸਮਾਨ ਚੱਕਣ, ਫੇਰ ਮੈਂ ਵੀਡੀਓ ਪਾ ਕੇ ਦਿਖਾਊਂਗਾ। ਜਮਾਂ ਹੀ ਟੁੱਟ ਗਈ ਗੱਡੀ ਤਾਂ ਸਿੱਟਣ ਵਾਲੀ ਹੋਈ, ਉਹ ਤਾਂ ਸਿੱਟ ਹੀ ਦਿੱਤੀ ਗੱਡੀ, ਠੀਕ ਤਾਂ ਹੋਣੀ ਵੀ ਨਹੀਂ ਗੀ। ਚਾਹੇ ਇੰਸ਼ੋਰੈਂਸ ਚੱਲ ਹੈ ਵੀ ਸੀਗੀ ਉਹਦੀ, ਇੰਸ਼ੋਰੈਂਸ ਤੋਂ ਬਗੈਰ ਤਾਂ ਇੱਥੇ ਗੱਡੀ ਚੱਕ ਵੀ ਨਹੀਂ ਸਕਦੇ, ਪਰ ਫੇਰ ਵੀ ਉਹ ਠੀਕ ਹੀ ਨਹੀਂ ਹੋਣੀ ਹੈਗੀ, ਕਿਉਂਕਿ ਏਅਰ ਬੈਗ ਵੀ ਸਾਰੇ ਹੀ ਨਿਕਲ ਗਏ, ਐਂ ਗੱਡੀ ਪਲਟਾ ਹੀ ਖਾ ਗਈ ਸੀਗੀ। ਲਾਈਟਾਂ ਪੈ ਗਈਆਂ, ਉਹ ਜੰਪ ਜ਼ਿਆਦਾ ਸੀਗਾ ਤੇ ਉਹ ਫੁੱਟਪਾਥ ਜਿਹੇ ਤੇ ਚੜ੍ਹ ਕੇ ਉੱਪਰ ਐਂ ਗੇੜਾ ਹੀ ਖਾ ਗਈ ਸੀ, ਦੇ ਟਾਇਰ ਉੱਪਰ ਹੋ ਗਏ ਸੀਗੇ। ਤੇ ਚਲੋ ਇਹ ਵੀ ਬਹੁਤ ਆ ਵੀ ਫਿਰ ਮਹਾਰਾਜ ਨੇ ਬਚਾਅ ਕਰਤਾ। ਥੋੜ੍ਹੀਆਂ ਜਿਹੀਆਂ ਝਰੀਟਾਂ ਹੀ ਲੱਗੀਆਂ ਬਾਈ ਦੇ ਬਸ, ਹੋਰ ਕੁਛ ਨਹੀਂ, ਇਕੱਲਾ ਹੀ ਸੀਗਾ ਤੇ ਬਚਾਅ ਹੋ ਗਿਆ। ਸਭ ਤੋਂ ਵੱਡੀ ਗੱਲ ਦਾ ਤਾਂ ਵੀ ਜਾਨ ਦਾ ਬਚਾਅ ਹੋ ਗਿਆ ਬਸ। ਚਲੋ, ਬੱਸ ਹੀ ਉਡੀਕਦੇ ਸੀ ਹੁਣ ਕੰਮ ਤੋਂ, ਟਾਈਮ ਨਾਲ ਕੰਮ ਛੱਡਤਾ ਸੀ ਕੰਮ ਤੋਂ, ਬੱਸ ਉਡੀਕਦੇ ਸੀ ਕਿਹੜੇ, ਬੱਸ ਆਉਣੀ ਵਾਲੀ ਆ, 10 ਕੁ ਮਿੰਟ ਰਹਿ ਗਏ। ਗਰਮੀ ਹੁਣ ਪੂਰੀ ਹੋ ਗਈ, ਹੁਣ ਕੋਈ ਕਸਰ ਨਹੀਂ ਹੈ ਇੱਥੇ ਵੀ ਰਾਤ ਨੂੰ ਵੀ ਰਜਾਈ ਰਜੂਈ ਨਾ, ਹੁਣ ਗਰਮੀ ਚੰਗੀ ਹੋ ਗਈ। ਚਲ ਗੱਡੀਆਂ ਤਾਂ ਬਣ ਹੀ ਜਾਂਦੀਆਂ ਨੇ ਹਨਾ, ਜੇ ਬੰਦੇ ਦੇ ਮਾੜੀ ਮੋਟੀ ਸੱਟ ਸੁੱਟ ਲੱਗ ਜਾਂਦੀ ਆ, ਫਿਰ ਆਪਾਂ ਵੀ ਤੇ ਘਰ ਦੇ ਵੀ ਕਹਿੰਦੇ ਹੁੰਦੇ ਆ ਵੀ ਏਦੂੰ ਤਾਂ ਯਾਰ ਗੱਡੀ ਹੀ ਟੁੱਟ ਜਾਂਦੀ। ਵੀ ਰੱਬ ਦਾ ਧੰਨਵਾਦ ਕਰਦੇ ਆ ਵੀ ਚੱਲ ਬਚਾਅ ਹੋ ਗਿਆ ਸੱਟ ਤੋਂ, ਸਭ ਕਾਸੇ ਤੋਂ ਹਨਾ, ਗੱਡੀਆਂ ਤਾਂ ਫੇਰ ਵੀ ਬਣ ਜਾਣਗੀਆਂ, ਇਹ ਗੱਲ ਆ। ਉਹ ਬਿਲਡਿੰਗਾਂ ਜਿਹੀਆਂ ਸਿਆਲਾਂ ਦੇ ਵਿੱਚ ਦੀਂਹਦੀਆਂ ਹੁੰਦੀਆਂ, ਦੇਖ ਲਓ ਹੁਣ ਦੀਂਹਦੀਆਂ ਨਹੀਂ ਗੀਆਂ, ਕਿੰਨੇ ਦਰਖਤਾਂ ਦਾ, ਦਰਖਤਾਂ ਨੇ ਘੇਰਿਆ ਪਿਆ ਵਾ। ਛੁੱਟੀ ਦਾ ਟਾਈਮ ਆ ਜਵਾਕਾਂ ਦਾ, ਬੱਸ ਅੱਡੇ ਤੇ ਪੂਰਾ ਰਸ਼ ਲੱਗਿਆ ਪਿਆ ਵਾ। ਅੱਜ ਤਾਂ ਹੈ ਵੀ ਸ਼ਨੀਵਾਰ ਆ, ਸ਼ੁੱਕਰ ਸ਼ਨੀਵਾਰ ਨੂੰ ਤਾਂ ਊਂ ਵੀ ਪੂਰੇ ਮਸਤ ਹੋਏ ਹੁੰਦੇ ਨੇ। ਉਹ ਦੇਖੋ ਚੀਕਾਂ ਮਾਰਦੇ ਕਿਵੇਂ। ਇੱਕ ਦਾ ਹੀ ਹੈ ਉਹ ਸੁਰੰਗ ਜਿਹੀ, ਉਹਦੇ ਵਿੱਚ ਚੀਕਾਂ ਵੱਧ ਸੁਣਦੀਆਂ ਨੇ। ਆਹ 2 ਦਿਨ ਤਾਂ ਪੂਰੇ ਮਸਤ ਹੀ ਰਹਿੰਦੇ ਆ।
ਆਪਣੇ ਵਾਲੇ ਨਾ ਲੜ ਲੜ ਕੇ ਮਰ ਜਾਣਗੇ। ਕੁੜੀ ਤੇ ਮੁੰਡਾ ਸੀ, ਉਹਨਾਂ ਨੇ ਜਾਂ ਨਾਲ ਦਿਆਂ ਨੇ ਲਿਖਤੇ ਹੋਣਗੇ ਜਾਂ ਆਪ ਹੀ ਲਿਖੇ ਹੋਣਗੇ। ਆਪਦੀ ਚਿੱਟੀ ਟੀ-ਸ਼ਰਟ ਤੇ ਪੈਨ ਦੇ ਨਾਲ ਲਿਖਿਆ ਹੋਇਆ ਸੀਗਾ ਸਾਰੀ ਟੀ-ਸ਼ਰਟ ਤੇ, ਮੂਹਰੇ ਵੀ ਤੇ ਮਗਰ ਵੀ। ਐਂ ਕਿਸੇ ਦਾ ਨਾਂ ਲਿਖਿਆ, ਕਿਸੇ ਦਾ ਕੁਛ ਕੀਤਾ ਹੋਇਆ, ਕੁਛ ਲਿਖਿਆ ਹੋਇਆ, ਯਾਨੀ ਕਿ ਸਾਰੀ ਟੀ-ਸ਼ਰਟ ਮਗਰੋਂ ਮੂਹਰੇ ਭਰੀ ਪਈ ਸੀ ਉਹਨਾਂ ਨੇ, ਕਾਲੇ ਲਾਲ ਜਿਹੜੇ ਵੀ ਪੈਨ ਜਿਨ੍ਹਾਂ ਦੇ ਹੱਥ 'ਚ ਹੋਊਗਾ ਉਹਨਾਂ ਨੇ ਲਿਖਤਾ ਹੋਣਾ। ਤੇ ਜੇ ਆਪਣੇ ਕਿਤੇ ਕੀਤਾ ਹੁੰਦਾ ਸਕੂਲ 'ਚ, ਪਹਿਲਾਂ ਤਾਂ ਉੱਥੇ ਹੀ ਲੜ ਲੜ ਕੇ ਮਰ ਜਾਣਾ ਸੀਗਾ, ਮੁੜ ਕੇ ਫਿਰ ਘਰੇ ਜਾ ਕੇ ਜਿਹੜਾ ਕੁਟਾਪਾ ਚੜ੍ਹਨਾ ਸੀ ਉਹ ਵੱਖਰਾ। ਇਹ ਨਹੀਂ ਬਾਈ ਇਹੋ ਜਿਹਾ ਕੁਛ ਨਾ, ਪਤਾ ਨਹੀਂ ਕੀ ਕੀ ਐਕਸਪੈਰੀਮੈਂਟ ਕਰਦੇ ਰਹਿੰਦੇ ਆ ਪਤੰਦਰ, ਕੀ ਕੀ ਲਿਖਦੇ ਪੜ੍ਹਦੇ ਰਹਿੰਦੇ ਨੇ। ਦਿਨ ਇਹੋ ਜਿਹਾ ਲੱਗਿਆ ਹੋਇਆ ਵਾ, ਐਨ ਦੁਪਹਿਰ ਸਿਖਰ ਨਹੀਂ ਹੁੰਦਾ ਜਿਵੇਂ ਆਪਣੇ ਵੀ ਪੂਰੀ ਫੁੱਲ ਗਰਮੀ ਪਈ ਹੋਵੇ, 40-45 ਟੈਂਪਰੇਚਰ ਹੋਵੇ, ਇਹੋ ਜਿਹੀ ਧੁੱਪ ਆ। ਯਾਨੀ ਕਿ ਟੈਂਪਰੇਚਰ ਹੋਣਾ 20 ਤੋਂ 25 ਦੇ ਵਿੱਚ, ਪਰ ਇੱਥੇ ਧੁੱਪ ਇੰਨੀ ਚੁੱਭਵੀਂ ਹੁੰਦੀ ਆ, ਮੈਂ ਪਹਿਲਾਂ ਵੀ ਦੱਸਿਆ, 40-42 ਜਿੰਨਾ ਹੀ ਕੰਮ ਕਰ ਜਾਂਦੀ ਆ। ਐਂ ਖੜਮੀ ਜਿਹੀ ਆ, ਜਮਾਂ ਹੀ ਟਿਕਵੀਂ ਜਿਹੀ ਧੁੱਪ। ਹਾਂ, ਦੇਖੋ ਕਿਹੋ ਜਿਹਾ ਦਿਨ। ਪਰ ਇੱਥੇ ਇਹ ਆ ਵੀ ਚਲੋ ਜ਼ਿਆਦਾ ਦਰਖਤ ਨੇ, ਦਰਖਤਾਂ ਕਰਕੇ ਜ਼ਿਆਦਾ ਮਹਿਸੂਸ ਜਿਹੀ ਨਹੀਂ ਹੁੰਦੀ ਇੰਨੀ, ਜਾਨੂੰ ਛਾਂ ਛੂੰ ਜਿਹੀ ਆ ਜਾਂਦੀ ਆ, ਬੰਦਾ ਬਹਿ ਬੂ ਜਾਂਦਾ ਵਾ। ਅੱਜ ਸੀ ਘਰੇ, ਫੈਕਟਰੀ ਮਕੈਨਿਕ ਆਏ ਹੋਏ ਸੀਗੇ, ਤਾਂ ਛੁੱਟੀ ਸੀਗੀ। ਤੇ ਮੈਂ ਚੱਲ ਸਮਾਨ ਹੀ ਲੈ ਆਈਏ। ਜਿਹੜਾ ਸਮਾਨ ਲੈਣਾ ਉਹ ਇੰਡੀਅਨ ਦੁਕਾਨ ਤੋਂ ਮਿਲਦਾ ਵਾ। ਤੇ ਇੰਡੀਅਨ ਦੁਕਾਨ ਤਾਂ ਹੈਗੀ ਆ ਖਾਸੀ ਦੂਰ, ਇੱਥੇ ਪਾਕਿਸਤਾਨੀ ਬਾਈ ਦੀ ਪਾਈ ਹੋਈ ਆ ਦੁਕਾਨ, ਨਾਲ ਦਾ ਦੋ ਕੁ ਸ਼ਹਿਰ ਛੱਡ ਕੇ ਆ ਤਰੋਦੀਕਾ, ਯਾਨੀ ਕਿ 10 ਕਿਲੋਮੀਟਰ ਆ। ਮੈਂ ਚੱਲ ਬੱਸ ਜਾ ਆਉਨੇ ਆ, ਮੁੜ ਆਉਣੇ ਆ। ਤੇ ਇੱਥੋਂ ਮਾਰਕੀਟਾਂ ਚੋਂ ਤਾਂ ਕਫੇ ਹੀ ਮਿਲਦੀ, ਉਹ ਕੌਫੀ ਹੀ ਮਿਲਦੀ ਹੁੰਦੀ ਆ, ਆਪਣੀ ਚਾਹ ਪੱਤੀ ਨਹੀਂ ਮਿਲਦੀ ਹੈਗੀ। ਚਾਹ ਪੱਤੀ ਲੈਣ ਚੱਲਿਆ ਸੀਗਾ। ਇਹ ਬੱਸ ਖਾਸੀ ਵੱਡੀ ਹੁੰਦੀ ਆ, ਦੋ ਜੋੜ ਕੇ ਜੇ ਬਣਾਈਆਂ ਹੁੰਦੀਆਂ ਨੇ। ਦੋ ਜੋੜ ਕੇ ਤਾਂ ਬਣਾਈਆਂ ਹੁੰਦੀਆਂ ਕਿਉਂਕਿ ਇੱਥੋਂ ਨਾ ਜਿੱਥੇ ਬੱਸ ਜਾਣੀ ਆ ਉੱਥੇ ਸਮੁੰਦਰ ਕੰਢਾ ਵਾ, ਤੇ ਸਮੁੰਦਰ ਕੰਢਿਆਂ ਤੇ ਤਾਂ ਫਿਰ ਇਹ ਗਰਮੀਆਂ ਦੇ ਵਿੱਚ ਬਹੁਤ ਜਾਂਦੇ ਨੇ, ਬਹੁਤ ਜ਼ਿਆਦਾ। ਤੇ ਤਾਂ ਹੁਣ ਛੁੱਟੀਆਂ ਹੋ ਜਾਣੀਆਂ ਨੇ ਮੂਹਰੇ ਬਸ। ਤੇ ਇੱਕ ਸ਼ਨੀ ਐਤਵਾਰ, ਬਾਕੀ ਸ਼ਹਿਰਾਂ 'ਚ ਤਕਰੀਬਨ ਐਤਵਾਰ ਨੂੰ ਬੱਸਾਂ ਬੰਦ ਹੁੰਦੀਆਂ ਨੇ, ਸਿਰਫ ਇੱਕ ਇਹੀ ਸ਼ਹਿਰ ਆ ਜਿੱਥੇ ਐਤਵਾਰ ਨੂੰ ਵੀ ਬੱਸਾਂ ਚੱਲਦੀਆਂ ਰਹਿੰਦੀਆਂ ਨੇ। ਤੇ ਕਿਉਂਕਿ ਜਾਂਦੇ ਬਹੁਤ ਆ ਲੋਕੀ ਨਹਾਉਣ। ਆਹ 2 ਮਹੀਨੇ ਤਾਂ ਇਹਨਾਂ ਨੇ ਹਟਣਾ ਹੀ ਨਹੀਂਗਾ, ਸਮੁੰਦਰ ਕੰਢੇ ਤੇ ਹੀ ਬੈਠੇ ਰਹਿੰਦੇ ਨੇ ਬਸ।
ਕਹਿਰ ਕਹਿਰ ਜਿਹੇ ਵਾਲਾ ਮੌਸਮ ਹੋਇਆ ਹੋਇਆ ਵਾ, ਮੀਂਹ ਨਹੀਂ ਨਾ ਪਿਆ ਹੈਗਾ, ਹੋ ਹੀ ਗਏ ਹੋਣਗੇ 2 ਹਫ਼ਤੇ। ਸਮਾਨ ਲੈ ਜਾਂਦਾ। ਉਹ ਉੱਥੇ ਉਹ ਜਿਹੜੀ ਲਾਲ ਜਿਹੀ ਬਿਲਡਿੰਗ ਆ, ਉਹ ਲਾਲ ਬਿਲਡਿੰਗ ਦੇ ਥੱਲੇ ਉਹ ਦਰਖਤ ਜਿਹਾ ਨਾ, ਉੱਥੇ ਦੁਕਾਨ ਆ ਬਾਈ ਦੀ। ਸਾਲ ਡੇਢ ਕੁ ਸਾਲ ਤੋਂ ਨਵੀਂ ਹੀ ਪਾਈ ਆ। ਟਾਈਮ ਨਾਲ ਹੀ ਮੁੜਿਆ ਆ ਮੈਂ, 5 ਕੁ ਮਿੰਟ ਤੱਕ ਦੱਸੀ ਹੋਈ ਆ ਵੀ ਬੱਸ ਆਉਣ ਵਾਲੀ ਆ। ਛੇਤੀ ਹੀ ਘਰੇ ਵੜ ਜਾਂਗੇ ਜਾ ਕੇ। ਇਹ ਗਰਮੀ ਖਾਸੀ ਆ ਯਾਰ। ਉਹ ਮੈਂ ਸ਼ਾਮੇ ਜਾ ਕੇ ਖੜ ਗਿਆ ਸੀਗਾ, ਇੱਧਰ ਹੈ ਨਹੀਂ ਬੱਸ ਸਟੈਂਡ ਜਿਹਾ ਬਣਿਆ, ਪਰਲੀ ਸਾਈਡ ਹੀ ਆ। ਤੇ ਫਿਰ ਉਹ ਦੂਰੋਂ ਆਉਂਦੀ ਬੱਸ ਦਿਖ ਜਾਂਦੀ ਆ। ਉਹ ਆ ਗਈ ਸੀ ਬੱਸ, ਉਹ ਚੌਂਕ ਤੋਂ ਮੁੜਨ ਲੱਗੀ ਆ, ਉਹ ਦੇਖ, ਉਹ ਆ ਗਈ। ਚਲੋ ਜੀ, ਆ ਗਏ ਸਮਾਨ ਲੈ ਕੇ ਦੁਬਾਰਾ ਆਪਦੇ ਸ਼ਹਿਰ, ਟਾਈਮ ਨਾਲ ਹੀ ਮੁੜਿਆ ਏ। ਹੁਣ ਬੈਂ ਝੱਟ ਆਰਾਮ ਕਰੀਏ। ਤੇ ਛੁੱਟੀ ਤਾਂ ਆਰਾਮ ਕਰਨ ਨੂੰ ਹੀ ਹੁੰਦੀ ਆ ਬਾਈ। ਸਵੇਰੇ ਸਵੇਰੇ ਜੇ ਕੰਮ ਨਿਬੇੜ ਕੇ ਚਲੋ ਘਰੋਂ ਘਰੀ।